ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲੀਆਂ ਤੇ ਸੁਖਾਰਥੀਆਂ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਗੁਰਦੇਵ ਜੀਆਂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ, ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ ਔਰ ਪਚਾਸੀ ਅੰਗ ਦੇ ਉੱਪਰ ਆਪਾਂ ਵਿਚਾਰ ਸਰਵਣ ਕਰ ਰਹੇ ਸਾਂ। ਕੱਲ੍ਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਆਪਾਂ ਪੌੜੀ ਦੀ ਵਿਚਾਰ ਕਰਕੇ ਸਮਾਪਤੀ ਕੀਤੀ ਸੀ। ਲਾਸਟ ਪੰਕਤੀਆਂ ਆਪਾਂ ਦੁਹਰਾ ਲਈਏ। ਇਕਨਾ ਸੱਚ ਬੁਝਾਇਓਣ ਤਿਨਾ ਅਤੁੱਟ ਭੰਡਾਰ ਦੇਵਾਇਆ, ਹਰ ਚੇਤ ਖਾਹੇ ਤਿਨਾ ਸਫਲ ਹੈ ਅਚੇਤਾ ਹੱਥ ਤੜਾਇਆ। ਇਥੋਂ ਤੱਕ ਵਿਚਾਰ ਆਪਾਂ ਕੱਲ੍ਹ ਸਮਝ ਚੁੱਕੇ ਹਾਂ। ਆਓ ਉਸ ਤੋਂ ਅਗਲਾ ਸ਼ਬਦ ਹੈ ਜਿਹੜਾ ਪਚਾਸੀ ਅੰਗ ਤੋਂ ਆਰੰਭ ਹੁੰਦਾ ਹੈ ਔਰ ਅੱਜ ਦਾ ਸ਼ਬਦ ਛਿਆਸੀ ਅੰਗ ਦੇ ਉੱਪਰ ਜਾ ਕੇ ਸਮਾਪਤ ਹੋਏਗਾ। ਆਓ ਆਪਾਂ ਸਾਰੇ ਰਲ ਮਿਲ ਕੇ ਪਹਿਲਾਂ ਸ਼ਬਦ ਨੂੰ ਪੜ੍ਹ ਲਈਏ, ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਤੁਸ਼ ਬੁੱਧੀ ਦੇ ਨਾਲ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਸਾਰੀ ਸੰਗਤ ਕਰੋ ਜੀ ਕਿਰਪਾ। ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਪੜ ਪੜ ਪੰਡਤ ਵੇਦ ਬਖਾਣ ਹੈ,
ਪੜ ਪੜ ਪੰਡਤ ਵੇਦ ਬਖਾਣੈ,
ਮਾਇਆ ਮੋਹ ਸੁਆਏ।
ਮਾਇਆ ਮੋਹ ਸੁਆਏ।
ਦੂਜੈ ਭਾਏ ਹਰ ਨਾਮ ਵਿਸਾਰਿਆ।
ਦੂਜੈ ਭਾਏ ਹਰ ਨਾਮ ਵਿਸਾਰਿਆ।
ਮਨ ਮੂਰਖ ਮਿਲੈ ਸਜਾਏ।
ਮਨ ਮੂਰਖ ਮਿਲੈ ਸਜਾਏ।
ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ।
ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ।
ਜੋ ਦੇਂਦਾ ਰਿਜਕ ਸੰਬਾਹੇ।
ਜੋ ਦੇਂਦਾ ਰਿਜਕ ਸਵਾਏ।
ਜਮ ਕਾ ਫਾਹਾ ਗਲਹੁ ਨਾ ਕਟੀਐ।
ਜਮ ਕਾ ਫਾਹਾ ਗਲਹੁ ਨਾ ਕਟੀਐ।
ਫਿਰ ਫਿਰ ਆਵੈ ਜਾਏ।
ਫਿਰ ਫਿਰ ਆਵੈ ਜਾਏ।
ਮਨ ਮੁਖ ਕਿਛੂ ਨਾ ਸੂਝੈ ਅੰਧੁਲੇ।
ਮਨ ਮੁਖ ਕਿਛੂ ਨਾ ਸੂਝੈ ਅੰਧਲੇ।
ਪੂਰਬ ਲਿਖਿਆ ਕਮਾਏ।
ਪੂਰਬ ਲਿਖਿਆ ਕਮਾਏ।
ਪੂਰੈ ਭਾਗ ਸਤਿਗੁਰ ਮਿਲੈ।
ਪੂਰੈ ਭਾਗ ਸਤਿਗੁਰ ਮਿਲੈ।
ਸੁਖ ਦਾਤਾ ਨਾਮ ਵਸੈ ਮਨ ਆਏ।
ਸੁਖ ਦਾਤਾ ਨਾਮ ਵਸੈ ਮਨ ਆਏ।
ਸੁਖ ਮਾਨ ਹੈ ਸੁਖ ਪੈਨਣਾ।
ਸੁਖ ਮਾਨ ਹੈ ਸੁਖ ਪੈਨਣਾ।
ਸੁਖੇ ਸੁਖ ਵਿਹਾਏ।
ਦੁਖੇ ਦੁਖ ਵਿਹਾਏ।
ਨਾਨਕ ਸੋ ਨਾਉ ਮਨੋ ਨਾ ਵਿਸਾਰੀਐ।
ਨਾਨਕ ਸੋ ਨਾਉ ਮਨੋ ਨਾ ਵਿਸਾਰੀਐ।
ਜਿਤ ਦਰ ਸੱਚੈ ਸੋਭਾ ਪਾਏ।
ਜਿਤ ਦਰ ਸੱਚੈ ਸੋਭਾ ਪਾਏ।
ਮਹੱਲਾ ਤੀਜਾ।
ਮਹੱਲਾ ਤੀਜਾ।
ਸਤਿਗੁਰ ਸੇਵ ਸੁਖ ਪਾਇਆ।
ਸਤਿਗੁਰ ਸੇਵ ਸੁਖ ਪਾਇਆ।
ਸਚ ਨਾਮ ਗੁਣ ਤਾਸ।
ਸਚ ਨਾਮ ਗੁਣ ਤਾਸ।
ਗੁਰਮਤਿ ਆਪ ਪਛਾਣਿਆ।
ਗੁਰਮਤਿ ਆਪ ਪਛਾਣਿਆ।
ਰਾਮ ਨਾਮ ਪਰਗਾਸ।
ਰਾਮ ਨਾਮ ਪਰਗਾਸ।
ਸੱਚੋ ਸੱਚ ਕਮਾਵਣਾ।
ਸੱਚੋ ਸੱਚ ਕਮਾਵਣਾ।
ਵਡਿਆਈ ਵੱਡੇ ਪਾਸ।
ਵਡਿਆਈ ਵੱਡੇ ਪਾਸ।
ਜੀਉ ਪਿੰਡ ਸਭ ਤਿਸ ਕਾ।
ਜੀਉ ਪਿੰਡ ਸਭ ਤਿਸ ਕਾ।
ਸਿਫਤ ਕਰੇ ਅਰਦਾਸ।
ਸਿਫਤ ਕਰੇ ਅਰਦਾਸ।
ਸੱਚੈ ਸ਼ਬਦ ਸਾਲਾਹਣਾ।
ਸੱਚੈ ਸ਼ਬਦ ਸਲਾਹਣਾ।
ਸੁਖੇ ਸੁਖ ਨਿਵਾਸ।
ਸੁਖੇ ਸੁਖ ਨਿਵਾਸ।
ਜਪ ਤਪ ਸੰਜਮ ਮਨੈ ਮਾਹੇ।
ਜਪ ਤਪ ਸੰਜਮ ਮਨੈ ਮਾਹੇ।
ਬਿਨ ਨਾਵੈ ਤ੍ਰਿਗ ਜੀਵਾਸ।
ਬਿਨ ਨਾਵੈ ਤ੍ਰਿਗ ਜੀਵਾਸ।
ਗੁਰਮਤਿ ਨਾਉ ਪਾਈਐ।
ਗੁਰਮਤਿ ਨਾਉ ਪਾਈਐ।
ਮਨ ਮੁਖ ਮੋਹ ਵਿਨਾਸ਼।
ਮਨ ਮੁਖ ਮੋਹ ਵਿਨਾਸ਼।
ਜਿਉ ਭਾਵੈ ਤਿਉ ਰਾਖ ਤੂੰ।
ਜਿਉ ਭਾਵੈ ਤਿਉ ਰਾਖ ਤੂੰ।
ਨਾਨਕ ਤੇਰਾ ਦਾਸ।
ਨਾਨਕ ਤੇਰਾ ਦਾਸ।
ਪੌੜੀ।
ਪੌੜੀ।
ਸਭ ਕੋ ਤੇਰਾ ਤੂੰ ਸਭ ਸਦਾ,
ਸਭ ਕੋ ਤੇਰਾ ਤੂੰ ਸਭ ਸਦਾ,
ਤੂੰ ਸਭਨਾ ਰਾਸ,
ਤੂੰ ਸਭਨਾ ਰਾਸ।
ਸਭ ਤੁਧੈ ਪਾਸੋਂ ਮੰਗਦੇ,
ਸਭ ਤੁਧੈ ਪਾਸੋਂ ਮੰਗਦੇ,
ਨਿਤ ਕਰ ਅਰਦਾਸ,
ਨਿਤ ਕਰ ਅਰਦਾਸ।
ਜਿਸ ਤੂੰ ਦੇ ਤਿਸ ਸਭ ਕਿਛ ਮਿਲੈ,
ਜਿਸ ਤੂੰ ਦੇ ਤਿਸ ਸਭ ਕਿਛ ਮਿਲੈ,
ਇਕ ਨਾ ਦੂਰ ਹੈ ਪਾਸ,
ਇਕ ਨਾ ਦੂਰ ਹੈ ਪਾਸ।
ਤੁਧ ਬਾਝੋਂ ਥਾਉ ਕੋ ਨਾਹੀ,
ਤੁਧ ਬਾਝੋਂ ਥਾਉ ਕੋ ਨਾਹੀ,
ਜਿਸ ਪਾਸੋਂ ਮੰਗੀਐ,
ਜਿਸ ਪਾਸੋਂ ਮੰਗੀਐ,
ਮਨ ਵੇਖੋ ਕੋ ਨਿਰਜਾਸ,
ਮਨ ਵੇਖੋ ਕੋ ਨਿਰਜਾਸ।
ਸਭ ਤੁਧੈ ਨੂੰ ਸਾਲਾਹ ਦੇ,
ਸਭ ਤੁਧੈ ਨੂੰ ਸਾਲਾਹ ਦੇ,
ਦਰ ਗੁਰਮੁਖਾਂ ਨੂੰ ਪਰਗਾਸ,
ਦਰ ਗੁਰਮੁਖਾਂ ਨੂੰ ਪਰਗਾਸ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਤੀਜੇ ਸਤਿਗੁਰੂ ਅੱਜ ਦਾ ਸ਼ਬਦ ਆਰੰਭ ਕਰਦੇ ਨੇ। ਇਹਦੀ ਉਥਾਨਕਾ ਆਪਾਂ ਸਮਝ ਲਈਏ ਵੀ ਕਿੱਥੇ ਉਚਾਰਿਆ ਪਾਤਸ਼ਾਹ ਨੇ ਤੇ ਕਿਉਂ ਉਚਾਰਿਆ ਇਹ ਅੱਜ ਦਾ ਸ਼ਬਦ। ਕਹਿੰਦੇ ਨੇ ਜਿਸ ਵਕਤ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸੰਗਤਾਂ ਦਾ ਪਾਰ ਉਤਾਰਾ ਕਰ ਰਹੇ ਸਨ, ਇੱਕ ਦਿਨ ਮਹਾਰਾਜ ਦਾ ਦੀਵਾਨ ਲੱਗਿਆ ਹੋਇਆ ਸੀ। ਤੀਸਰੇ ਪਾਤਸ਼ਾਹ ਸੰਗਤਾਂ ਦੇ ਨਾਲ ਬਚਨ ਬਿਲਾਸ ਕਰ ਰਹੇ ਸਨ, ਉਪਦੇਸ਼ ਦੇ ਰਹੇ ਸਨ ਸੰਗਤਾਂ ਨੂੰ। ਤਾਂ ਗੁਰੂ ਸਾਹਿਬ ਜੀ ਦਾ ਇੱਕ ਉਪਦੇਸ਼ ਸੀ ਸੰਗਤਾਂ ਨੂੰ, ਹੁਕਮ ਸੀ ਵੀ ਜੋ ਵੀ ਸਾਡੀ ਸੰਗਤ ਦੇ ਵਿੱਚ ਆਵੇ, ਪਹਿਲਾਂ ਉਪਦੇਸ਼ ਸੁਣਨ ਤੋਂ ਪਹਿਲਾਂ, ਸੰਗਤ ਦੇ ਵਿੱਚ ਬਹਿਣ ਤੋਂ ਪਹਿਲਾਂ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕੇ ਆ ਕੇ।
ਵਾਹਿਗੁਰੂ।
ਪਹਿਲੇ ਪੰਗਤ ਪਾਛੇ ਸੰਗਤ, ਇਹ ਮਹਾਰਾਜ ਦਾ ਸੰਦੇਸ਼ ਸੀ ਸੰਗਤਾਂ ਨੂੰ।
ਵਾਹਿਗੁਰੂ
ਔਰ ਸੱਚੇ ਪਾਤਸ਼ਾਹ ਦਾ ਜਦੋਂ ਕਹਿੰਦੇ ਦੀਵਾਨ ਸਜਿਆ ਸੀ, ਇੱਕ ਬੇਣੀ ਨਾਮ ਦਾ ਪੰਡਤ ਆਇਆ ਸੀ ਮਹਾਰਾਜ ਦੇ ਕੋਲ। ਪੰਡਤ ਦਾ ਪੰਡਤ ਦਾ ਨਾਮ ਸੀ ਬੇਣੀ। ਉਹ ਬਹੁਤ ਵਿਦਵਾਨ ਸੀ, ਬੜੇ ਗ੍ਰੰਥ ਪੜ੍ਹੇ ਸਨ ਉਹਨੇ। ਉਹਨੇ ਮਹਾਰਾਜ ਦਾ ਬਚਨ ਨਹੀਂ ਮੰਨਿਆ, ਉਹਨੇ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਮਹਾਰਾਜ ਦੇ ਕੋਲ ਗਿਆ
ਵਾਹਿਗੁਰੂ।
ਔਰ ਸੱਚੇ ਪਾਤਸ਼ਾਹ ਦੇ ਕੋਲ ਜਾ ਕੇ ਦੀਵਾਨ ਦੇ ਵਿੱਚ ਬੈਠਾ ਤੇ ਮਹਾਰਾਜ ਦੇ ਦਰਸ਼ਨ ਕਰਕੇ ਕਹਿਣ ਲੱਗਾ, ਪਾਤਸ਼ਾਹ ਜੀ ਮੈਂ ਬਹੁਤ ਜ਼ਿਆਦਾ ਗ੍ਰੰਥ ਪੜ੍ਹੇ ਨੇ, ਮੈਂ ਬਹੁਤ ਵਿੱਦਿਆ ਪੜ੍ਹੀ ਹੈ, ਤੇ ਆਪ ਜੀ ਵੀ ਕਿਰਪਾ ਕਰੋ, ਸਿੱਖਾਂ ਨੂੰ ਵਿੱਦਿਆ ਪੜ੍ਹਨ ਵਾਸਤੇ ਲਾਇਆ ਕਰੋ। ਇਹ ਸਿੱਖਾਂ ਨੂੰ ਵੀ ਮਾੜਾ ਮੋਟਾ ਸਿਖਾਇਆ ਕਰੋ, ਰੋਟੀਆਂ ਖਾ ਲਈਆਂ ਤੇ ਸੌਂ ਗਏ, ਬਸ ਇੰਨਾ ਹੀ ਕੰਮ ਕਰਦੇ ਆ, ਕੋਈ ਮਾੜਾ ਮੋਟਾ ਇਹਨਾਂ ਨੂੰ ਵੀ ਪੜ੍ਹਾਇਆ ਕਰੋ।
ਵਾਹਿਗੁਰੂ।
ਹੁਣ ਗੁਰੂ ਸਾਹਿਬ ਜਾਣੀ ਜਾਣ ਸੀ, ਮਹਾਰਾਜ ਕਹਿੰਦੇ ਇਹਦੇ ਅੰਦਰ ਹੰਕਾਰ ਦਾ ਕਿੱਲਾ ਏ। ਜਦੋਂ ਮਹਾਰਾਜ ਨੇ ਉਹਦੇ ਅੰਦਰ ਹੰਕਾਰ ਦੀਆਂ ਬਾਤਾਂ ਦੇਖੀਆਂ ਤੇ ਉੱਥੇ ਫਿਰ ਪੰਡਤ ਨੂੰ ਉਪਦੇਸ਼ ਦੇਣ ਵਾਸਤੇ ਇਹ ਅੱਜ ਦਾ ਸ਼ਬਦ ਹੈ ਜਿਹੜਾ ਆਪਾਂ ਪੜ੍ਹਿਆ, ਸੱਚੇ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਉਚਾਰਿਆ।
ਵਾਹਿਗੁਰੂ।
ਮਹਾਰਾਜ ਬਚਨ ਕਰਦੇ ਨੇ, ਸ਼ਲੋਕ ਮਹੱਲਾ ਤੀਜਾ, ਪੜ੍ਹ ਪੜ੍ਹ ਪੰਡਤ ਵੇ ਵੇਦ ਵਖਾਣ ਹੈ, ਮਾਇਆ ਮੋਹ ਸਵਾਏ। ਮਹਾਰਾਜ ਕਹਿੰਦੇ ਐ ਪੰਡਤ, ਤੂੰ ਆਪਣੇ ਧਾਰਮਿਕ ਗ੍ਰੰਥ ਪੜ੍ਹ ਪੜ੍ਹ ਕੇ ਕਿਹਨੂੰ ਦਿਖਾਵਾ ਕਰਦਾ ਏ, ਕੀ ਦਿਖਾਉਣਾ ਚਾਹੁੰਦਾ? ਮਹਾਰਾਜ ਕਹਿੰਦੇ ਅਸਲ ਵਿੱਚ ਤੇਰੇ ਦਿਲ ਦਾ ਅਸੀਂ ਖਿਆਲਾਤ ਬਿਆਨ ਕਰਦੇ ਹਾਂ ਕਿ ਤੂੰ ਮੋਹ ਦੇ ਵਿੱਚ ਫਸਿਆ ਹੋਇਆ ਏ, ਮਾਇਆ ਦੇ ਵਿੱਚ ਫਸਿਆ ਹੋਇਆ। ਮਹਾਰਾਜ ਕਹਿੰਦੇ ਕੱਲੀਆਂ ਗੱਲਾਂ ਦਾ ਗਿਆਨ ਹੈ ਤੈਨੂੰ, ਅੰਦਰ ਕੋਈ ਖੇਡ ਨਹੀਂ ਹੈ। ਮਹਾਰਾਜ ਕਹਿੰਦੇ ਤੇਰੇ ਕੋਈ ਆਨੰਦ ਨਹੀਂ ਹੈ, ਕੋਈ ਸਕੂਨ ਨਹੀਂ ਹੈ।
ਵਾਹਿਗੁਰੂ।
ਤੇ ਕੱਲੇ ਗਿਆਨ ਨਾਲ, ਕੱਲੀਆਂ ਗੱਲਾਂ ਨਾਲ ਪਰਮੇਸ਼ਰ ਦੇ ਪਿਆਰੇ ਦੇ ਘਰ ਵਿੱਚ ਨਹੀਂ ਪਹੁੰਚਿਆ ਜਾਂਦਾ।
ਵਾਹਿਗੁਰੂ।
ਭਾਈ ਸਾਹਿਬ ਭਾਈ ਗੁਰਦਾਸ ਜੀ ਵਚਨ ਕਰਦੇ ਨੇ, ਪੂਛਤ ਪਥਕ ਤੇ ਮਾਰਗ ਨਾ ਧਾਰੈ ਪੱਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਉ ਜਾਈਐ। ਗੱਲਾਂ ਦੇ ਨਾਲ, ਬਾਤਾਂ ਦੇ ਨਾਲ ਪਰਮੇਸ਼ਰ ਦੇ ਪਿਆਰੇ ਦੇ ਘਰ ਵਿੱਚ ਨਹੀਂ ਪਹੁੰਚਿਆ ਜਾਂਦਾ।
ਵਾਹਿਗੁਰੂ।
ਦੂਜੈ ਭਾਏ ਹਰ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਏ। ਕਹਿੰਦੇ ਐ ਪੰਡਤ, ਤੂੰ ਦੂਜੇ ਭਾ ਦੇ ਵਿੱਚ, ਭਾਵ ਮਾਇਆ ਦੇ ਵਿੱਚ ਫਸਿਆ ਹੋਇਆ ਏ ਔਰ ਤੂੰ ਪਰਮੇਸ਼ਰ ਦੇ ਨਾਮ ਨੂੰ ਭੁਲਾਇਆ ਹੋਇਆ ਏ, ਔਰ ਤੇਰੇ ਮਨ ਨੂੰ ਮਹਾਰਾਜ ਕਹਿੰਦੇ ਬਹੁਤ ਜ਼ਿਆਦਾ ਸਜ਼ਾ ਮਿਲੇਗੀ ਜਿਹੜੇ ਵੀ ਬੰਦੇ ਨੇ ਦੂਜੇ ਭਾ ਦੇ ਵਿੱਚ ਲੱਗ ਕੇ ਪਰਮੇਸ਼ਰ ਨੂੰ ਭੁਲਾਇਆ ਹੋਇਆ ਏ।
ਵਾਹਿਗੁਰੂ।
ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ, ਜੋ ਦਿੰਦਾ ਰਿਜਕ ਸੰਬਾਹੇ।
ਵਾਹਿਗੁਰੂ।
ਜਿਹੜੇ ਮਾਲਕ ਨੇ ਸੂਖਮ ਸਰੀਰ ਤੇ ਅਸਥੂਲ ਸਰੀਰ ਦਿੱਤਾ ਸਾਨੂੰ, ਉਸ ਪਰਮੇਸ਼ਰ ਨੂੰ ਕਦੇ ਵੀ ਬੰਦਿਆ ਤੂੰ ਚੇਤੇ ਨਹੀਂ ਕਰਦਾ। ਮਹਾਰਾਜ ਕਹਿੰਦੇ ਜਿਨ ਜੀਉ ਪਿੰਡ, ਜੀਉ ਦਾ ਮਤਲਬ ਕਰਾਂਗੇ ਇੱਥੇ ਅਰਥ ਕਰਾਂਗੇ ਮਨ। ਮਨ ਇੱਕ ਸੂਖਮ ਸਰੀਰ ਹੈ ਔਰ ਪਾਤਸ਼ਾਹ ਕਹਿੰਦੇ ਪਿੰਡ, ਪਿੰਡ ਦਾ ਅਰਥ ਕਰਾਂਗੇ ਸਰੀਰ, ਅਸਥੂਲ ਸਰੀਰ। ਪਾਤਸ਼ਾਹ ਕਹਿੰਦੇ ਜਿਹੜੇ ਮਾਲਕ ਨੇ ਤੈਨੂੰ ਸਭ ਕੁਝ ਦਿੱਤਾ, ਤੂੰ ਉਸ ਪਰਮੇਸ਼ਰ ਨੂੰ ਤਿਸ ਕਬਹੂ ਨਾ ਚੇਤੈ, ਉਹਨੂੰ ਕਦੇ ਚੇਤੇ ਨਹੀਂ ਕੀਤਾ ਜੋ ਦਿੰਦਾ ਰਿਜਕ ਸੰਬਾਹੇ, ਜਿਹੜਾ ਸਾਨੂੰ ਸਭਨਾਂ ਨੂੰ ਰਿਜਕ ਦਿੰਦਾ ਏ, ਜਿਹੜਾ ਸਾਨੂੰ ਸਭਨਾਂ ਨੂੰ ਪ੍ਰਤਪਾਲਦਾ ਏ। ਇਸ ਕਰਕੇ ਦੂਜੇ ਭਾ ਦੇ ਵਿੱਚ ਫਸ ਕੇ ਮਹਾਰਾਜ ਕਹਿੰਦੇ ਜਮ ਕਾ ਫਾਹਾ ਗਲੋਂ ਨਾ ਕੱਟੀਐ, ਫਿਰ ਫਿਰ ਆਵੇ ਜਾਏ।
ਕੱਲੀਆਂ ਗੱਲਾਂ ਦਾ ਗਿਆਨ ਮਹਾਰਾਜ ਕਹਿੰਦੇ ਕੋਈ ਚੁੱਕੀ ਫਿਰੇ ਤੇ ਜਮਾਂ ਦਾ ਫਾਹਾ ਨਹੀਂ ਕੱਟਿਆ ਜਾਣਾ ਗਲਾਂ ਦੇ ਵਿੱਚੋਂ। ਇਹ ਤਾਂ ਵਾਰ-ਵਾਰ ਜੰਮਾਂਗੇ, ਵਾਰ-ਵਾਰ ਮਰਾਂਗੇ। ਮਹਾਰਾਜ ਕਹਿੰਦੇ ਜੇ ਮਾਣ ਹੰਕਾਰ ਲੈ ਕੇ ਤੁਰੇ ਫਿਰਾਂਗੇ। ਅੱਗੇ ਪਾਤਸ਼ਾਹ ਕਹਿੰਦੇ ਮਨਮੁਖ ਕਿਛੂ ਨਾ ਸੂਝੈ ਅੰਧੁਲੇ, ਪੂਰਬ ਲਿਖਿਆ ਕਮਾਏ। ਔਰ ਜਿਹੜੇ ਮਨਮੁਖ ਜੀਵ ਨੇ ਪਾਤਸ਼ਾਹ ਕਹਿੰਦੇ ਉਹ ਅਸਲ ਦੇ ਵਿੱਚ ਅਗਿਆਨਤਾ ਦੇ ਵਿੱਚ ਅੰਨ੍ਹੇ ਨੇ।
ਵਾਹਿਗੁਰੂ।
ਜਿਹੜੇ ਬੰਦੇ ਨੂੰ ਗੁਰਬਾਣੀ ਦਾ ਗਿਆਨ ਨਹੀਂ, ਪਰਮੇਸ਼ਰ ਦੇ ਘਰ ਦਾ ਪਰਮਾਰਥ ਦਾ ਗਿਆਨ ਨਹੀਂ, ਅਸਲ ਵਿੱਚ ਬਾਣੀ ਵਿੱਚ ਉਹਨੂੰ ਅੰਨ੍ਹਾ ਕਿਹਾ ਏ।
ਵਾਹਿਗੁਰੂ।
ਜੇ ਤਾਂ ਗੁਰਬਾਣੀ ਦੇ ਗਿਆਨ ਤੇ ਪਹਿਰਾ ਹੈ, ਜੀਵਨ ਵਿੱਚ ਬਾਣੀ ਕਮਾਉਣੇ ਆ, ਤਾਂ ਮਹਾਰਾਜ ਕਹਿੰਦੇ ਤੈਨੂੰ ਅੱਖਾਂ ਤੋਂ ਦਿਸਦਾ ਏ।
ਵਾਹਿਗੁਰੂ।
ਮਨ ਦੀਆਂ ਅੱਖਾਂ ਦੀ ਗੱਲ ਕਰ ਰਹੇ ਨੇ ਗੁਰੂ ਸਾਹਿਬ। ਪਰ ਜੇ ਪਾਤਸ਼ਾਹ ਕਹਿੰਦੇ ਤੈਨੂੰ ਗੁਰਬਾਣੀ ਦਾ ਗਿਆਨ ਨਹੀਂ, ਤੇਰੇ ਮਨ ਦੀਆਂ ਅੱਖਾਂ ਹਜੇ ਬੰਦ ਨੇ, ਵਹਿਮਾਂ ਭਰਮਾਂ ਦਾ ਜਾਲਾ, ਕਰਮ ਕਾਂਡਾਂ ਦਾ ਜਾਲਾ ਤੇਰੀਆਂ ਅੱਖਾਂ ਦੇ ਵਿੱਚ ਹੈ, ਤੇ ਗੁਰੂ ਸਾਹਿਬ ਕਹਿੰਦੇ ਤੂੰ ਅੰਨ੍ਹਾ ਏ ਸਾਡੀਆਂ ਨਜ਼ਰਾਂ ਵਿੱਚ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਮਨਮੁਖ ਕਿਛੂ ਨਾ ਸੂਝੈ ਅੰਧੁਲੇ। ਧੱਦੇ ਨੂੰ ਔਂਕੜ ਲਾਉਣਾ ਇਹ ਸਿੱਧਾ ਅੰਧਲੇ ਨਹੀਂ ਪੜ੍ਹਨਾ, ਅੰਧੁਲੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਪੂਰਬ ਲਿਖਿਆ ਕਮਾਏ, ਜੋ ਜੀਵ ਪਿਛਲੇ ਜਨਮਾਂ ਦੇ ਵਿੱਚ ਕਰਮ ਕਮਾਉਂਦਾ ਏ ਉਹੀ ਇਸ ਸੰਸਾਰ ਤੇ ਫਲ ਪ੍ਰਾਪਤ ਕਰ ਲੈਂਦਾ ਏ। ਪੂਰਾ ਭਾਗ ਸਤਿਗੁਰ ਮਿਲੈ ਸੁਖ ਦਾਤਾ ਨਾਮ ਵਸੈ ਮਨ ਆਏ।
ਵਾਹਿਗੁਰੂ।
ਔਰ ਜਿਹੜਾ ਪੂਰਾ ਸਤਿਗੁਰੂ ਹੈ ਮਹਾਰਾਜ ਜੀ ਕਹਿੰਦੇ ਉਹ ਚੰਗੇ ਭਾਗਾਂ ਦੇ ਨਾਲ ਹੀ ਮਿਲਦਾ ਹੈ, ਜੇ ਚੰਗੇ ਭਾਗ ਹੋਣ, ਸਵੱਲੀ ਕਿਸਮਤ ਹੋਵੇ।
ਵਾਹਿਗੁਰੂ।
ਜਦੋਂ ਪੂਰਾ ਗੁਰੂ ਮਿਲ ਪਵੇ ਫਿਰ ਜੀਵਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਸੁਖ ਦਾਤਾ ਨਾਮ ਵਸੈ ਮਨ ਆਏ, ਸੁੱਖਾਂ ਦਾ ਦਾਤਾ ਪਰਮੇਸ਼ਰ ਦਾ ਨਾਮ, ਵਾਹਿਗੁਰੂ ਦਾ ਨਾਮ ਸਾਡੇ ਮਨ ਵਿੱਚ ਆ ਕੇ ਵਸ ਜਾਏਗਾ।
ਵਾਹਿਗੁਰੂ।
ਸੁਖ ਮਾਣ ਹੈ ਸੁਖ ਪਹਿਨਣਾ, ਸੁਖੇ ਸੁਖ ਵਿਹਾਏ। ਜਦੋਂ ਮਨ ਵਿੱਚ ਨਾਮ ਵਸ ਗਿਆ, ਸਰੀਰ ਕਰਕੇ ਵੀ ਸੁੱਖ ਮਾਣਾਂਗੇ, ਮਨ ਕਰਕੇ ਵੀ ਸੁੱਖ ਮਾਣਾਂਗੇ। ਇੱਥੋਂ ਤੱਕ ਗੁਰੂ ਸਾਹਿਬ ਕਹਿੰਦੇ ਸਾਰੀ ਜ਼ਿੰਦਗੀ ਰੂਪੀ ਰਾਤ ਤੇਰੀ ਸੁੱਖਾਂ ਦੇ ਵਿੱਚ ਲੰਘੇਗੀ।
ਵਾਹਿਗੁਰੂ।
ਨਹੀਂ ਤਾਂ ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਤੇ ਬੰਦਿਆ ਤੈਨੂੰ ਸੁਪਨੇ ਦੇ ਵਿੱਚ ਵੀ ਸੁੱਖ ਦੀ ਨੀਂਦ ਨਹੀਂ ਆਏਗੀ, ਸੁਪਨੇ ਵਿੱਚ ਵੀ।
ਵਾਹਿਗੁਰੂ।
ਇਸ ਕਰਕੇ ਪਾਤਸ਼ਾਹ ਕਹਿੰਦੇ ਨਾਨਕ ਸੋ ਨਾਉ ਮਨੋ ਨਾ ਵਿਸਾਰੀਐ, ਜਿਤ ਦਰ ਸੱਚੈ ਸੋਭਾ ਪਾਏ। ਉਸ ਮਾਲਕ ਦੇ ਨਾਮ ਨੂੰ ਕਦੇ ਵੀ ਨਹੀਂ ਵਿਸਾਰਨਾ ਚਾਹੀਦਾ ਜਿਹਦਾ ਨਾਮ ਜਪ ਕੇ ਸਾਨੂੰ ਦਰਗਾਹ ਦੇ ਵਿੱਚ ਸੋਭਾ ਮਿਲਦੀ ਹੋਵੇ, ਵਡਿਆਈ ਮਿਲਦੀ ਹੋਵੇ।
ਵਾਹਿਗੁਰੂ।
ਅਗਲਾ ਸ਼ਬਦ ਉਚਾਰਦੇ ਨੇ ਪਾਤਸ਼ਾਹ ਜੀ ਮਹੱਲਾ ਤੀਜਾ, ਸਤਿਗੁਰ ਸੇਵ ਸੁਖ ਪਾਇਆ ਸਚ ਨਾਮ ਗੁਣ ਤਾਸ। ਗੁਰਦੇਵ ਕਹਿੰਦੇ ਅਸਲ ਦੇ ਵਿੱਚ ਜਿਹੜਾ ਸੁੱਖ ਮਿਲੇਗਾ ਨਾ ਬੰਦਿਆਂ ਜ਼ਿੰਦਗੀ ਵਿੱਚ, ਸੁੱਖ ਅਸੀਂ ਲੱਭਦੇ ਹਾਂ ਬਾਹਰੋਂ, ਪਰ ਪਾਤਸ਼ਾਹ ਜੀ ਕਹਿੰਦੇ ਸੁੱਖ ਮਿਲੇਗਾ ਸਤਿਗੁਰਾਂ ਨੂੰ ਸੇਵ ਕੇ, ਮਾਲਕ ਨੂੰ ਚੇਤੇ ਕਰਕੇ।
ਵਾਹਿਗੁਰੂ।
ਗੁਰਦੇਵ ਜੀ ਬਚਨ ਕਰਦੇ ਨੇ, ਸਤਿਗੁਰ ਸੇਵ ਸੁਖ ਪਾਇਆ ਸੱਚ ਨਾਮ ਗੁਣ ਤਾਸ। ਗੁਣ ਤਾਸ ਮਤਲਬ ਗੁਣਾਂ ਦਾ ਖਜ਼ਾਨਾ। ਮਾਈਕ ਬੰਦ ਕਰ ਦੋ, ਹਵਾ ਹਵਾ ਵੱਜਦੀ ਇਹਦੇ 'ਚ। ਸਤਿਗੁਰੂ ਜੀ ਕਹਿੰਦੇ ਨੇ ਸੱਚ ਨਾਮ ਗੁਣ ਤਾਸ। ਗੁਣ ਦਾ ਮਤਲਬ ਗੁਣਾਂ ਦਾ ਖਜ਼ਾਨਾ, ਤਾਸ ਦਾ ਮਤਲਬ ਹੁੰਦਾ ਹੈ ਖਜ਼ਾਨਾ। ਗੁਣਾਂ ਦਾ ਖਜ਼ਾਨਾ ਸੱਚ ਪਰਮੇਸ਼ਰ ਜਦੋਂ ਜੀਵਨ ਵਿੱਚ ਆ ਗਿਆ, ਜੀਵਨ ਵਿੱਚ ਸੁੱਖ ਮਿਲੇਗਾ। ਗੁਰਮਤੀ ਆਪ ਪਛਾਣਿਆ RAM ਨਾਮ ਪ੍ਰਗਾਸ। ਜਦੋਂ ਗੁਰੂ ਦੀ ਮੱਤ ਜੀਵਨ ਦੇ ਵਿੱਚ ਲਵਾਂਗੇ ਨਾ ਪਿਆਰਿਓ, ਆਪਣੀ ਮੱਤ ਛੱਡ ਦੇਵਾਂਗੇ, ਗੁਰੂ ਦੀ ਮੱਤ ਜੀਵਨ ਵਿੱਚ ਧਾਰਨ ਕਰਾਂਗੇ, ਫਿਰ ਮਹਾਰਾਜ ਕਹਿੰਦੇ RAM ਦਾ ਨਾਮ ਪ੍ਰਗਾਸ ਭਾਵ ਪਰਮੇਸ਼ਰ ਪ੍ਰਗਟ ਹੋ ਜਾਏਗਾ ਹਿਰਦੇ ਵਿੱਚ। ਸੱਚੋ ਸੱਚ ਕਮਾਵਣਾ ਵਡਿਆਈ ਵੱਡੇ ਪਾਸ। ਜਿਨ੍ਹਾਂ ਨੇ ਸੱਚ ਦੀ ਕਮਾਈ ਕੀਤੀ, ਨਾਮ ਦੀ ਕਮਾਈ ਕੀਤੀ, ਪਰਮੇਸ਼ਰ ਜੀ ਨੇ ਉਹਨਾਂ ਨੂੰ ਬਹੁਤ ਵਡਿਆਈਆਂ ਤੇ ਬਖਸ਼ਿਸ਼ਾਂ ਦੇ ਦਿੱਤੀਆਂ ਨੇ।
ਵਾਹਿਗੁਰੂ।
ਜੀਉ ਪਿੰਡ ਸਭ ਤਿਸ ਕਾ ਸਿਫਤ ਕਰੇ ਅਰਦਾਸ।
ਵਾਹਿਗੁਰੂ।
ਜਿਹੜੇ ਮਾਲਕ ਨੇ ਸੂਖਮ ਤੇ ਅਸਥੂਲ ਸਰੀਰ ਦਿੱਤਾ, ਮਹਾਰਾਜ ਕਹਿੰਦੇ ਉਸ ਪਰਮੇਸ਼ਰ ਦੀਆਂ ਵਡਿਆਈਆਂ ਕਰਿਆ ਕਰੋ, ਉਹਦੇ ਅੱਗੇ ਹੀ ਅਰਦਾਸਾਂ ਕਰਿਆ ਕਰੋ। ਸੱਚਾ ਸ਼ਬਦ ਸਾਲਾਹਣਾ ਸੁਖੇ ਸੁਖ ਨਿਵਾਸ। ਜਿਨ੍ਹਾਂ ਨੇ ਗੁਰੂ ਦੇ ਸੱਚ ਨੂੰ ਸਲਾਹਿਆ, ਉਪਦੇਸ਼ ਨੂੰ ਕਮਾਇਆ, ਉਹਨਾਂ ਦੇ ਜੀਵਨ ਵਿੱਚ ਸੁੱਖਾਂ ਦਾ ਵਾਸਾ ਹੋ ਜਾਂਦਾ ਏ। ਜਪ ਤਪ ਸੰਜਮ ਮਣੈ ਮਾਹੇ, ਬਿਨ ਨਾਵੈ ਧ੍ਰਿਗ ਜੀਵਾਸ।
ਵਾਹਿਗੁਰੂ।
ਮਹਾਰਾਜ ਕਹਿੰਦੇ ਜੇ ਗੁਰੂ ਦੀ ਖੁਸ਼ੀ ਲੈਣੀ ਹੈ, ਪਾਤਸ਼ਾਹ ਕਹਿੰਦੇ ਰਸਨਾ ਦੁਆਰਾ ਗੁਰੂ ਦਾ ਜਪ ਕਰ, ਜਾਪ ਕਰ। ਜਪ ਦਾ ਮਤਲਬ ਜਾਪ ਕਰਨਾ, ਜੀਵ ਨਾਲ ਜਾਪ ਕਰਨਾ, ਸਰੀਰ ਕਰਕੇ ਤਪ ਕਰਨਾ। ਹੁਣ ਤਪ ਦਾ ਮਤਲਬ ਇਹ ਨਾ ਸਮਝ ਲੈਣਾ ਵੀ ਧੂਣੀਆਂ ਬਾਲ ਕੇ ਬਹਿ ਜੇ ਆਪਣੇ ਸਰੀਰ ਦੇ ਆਲੇ ਦੁਆਲੇ। ਗੁਰੂ ਘਰ ਦੇ ਵਿੱਚ ਝਾੜੂ ਦੀ ਸੇਵਾ, ਇਹ ਵੀ ਇੱਕ ਤਪ ਹੈ।
ਵਾਹਿਗੁਰੂ।
ਲੰਗਰ ਦੇ ਵਿੱਚ ਪ੍ਰਸ਼ਾਦਾ ਵਰਤਾਉਣਾ, ਇਹ ਵੀ ਇੱਕ ਤਪ ਹੈ।
ਵਾਹਿਗੁਰੂ।
ਜੋ ਸੇਵਾ ਸਰੀਰ ਦੇ ਨਾਲ ਕੀਤੀ ਜਾਵੇ, ਸਮਝ ਲਓ ਵੀ ਤਪ ਹੈ। ਮਹਾਰਾਜ ਕਹਿੰਦੇ ਭਾਂਡੇ ਮਾਂਜਣ ਦੀ ਸੇਵਾ, ਇਹ ਵੀ ਇੱਕ ਤਪ ਹੈ।
ਵਾਹਿਗੁਰੂ।
ਪਰ ਮਨ ਹਠ ਕਰਕੇ ਤਪ ਨਹੀਂ ਕਰਨਾ ਮਹਾਰਾਜ ਕਹਿੰਦੇ, ਕਿਉਂਕਿ ਜੋ ਮਨ ਹਠ ਕਰਦੇ ਨੇ, ਮਨ ਹਠ ਕਿਨੈ ਨਾ ਪਾਇਓ, ਮਨ ਹਠ ਕਿਨੈ ਨਾ ਪਾਇਆ। ਨਾ ਤੇ ਕਿਸੇ ਨੇ ਪਾਇਆ ਤੇ ਨਾ ਪਾ ਸਕੇਗਾ ਮਨ ਹਠ ਕਰਕੇ, ਮਹਾਰਾਜ ਕਹਿੰਦੇ। ਇਸ ਕਰਕੇ ਪਾਤਸ਼ਾਹ ਕਹਿੰਦੇ ਜਪ ਰਸਨਾ ਕਰਕੇ ਕਰਨਾ, ਤਪ ਸਰੀਰ ਕਰਕੇ ਸੇਵਾ ਕਰਨੀ ਭਾਵਨਾ ਨਾਲ, ਸੰਜਮ ਇੰਦਰੀਆਂ ਨੂੰ ਕਾਬੂ ਦੇ ਵਿੱਚ ਰੱਖਣਾ, ਇਹਨੂੰ ਕਹਿੰਦੇ ਨੇ ਸੰਜਮ।
ਵਾਹਿਗੁਰੂ।
ਸੰਜਮ ਦੇ ਵਿੱਚ ਰਹਿਣਾ, ਵਰਤ ਦੇ ਵਿੱਚ ਰਹਿਣਾ। ਸੰਜਮ ਦਾ ਅੱਖਰੀ ਅਰਥ ਹੁੰਦਾ ਹੈ ਵਰਤ ਰੱਖਣਾ।
ਹੁਣ ਇੱਥੇ ਸੰਜਮ ਦਾ ਮਤਲਬ ਇਹ ਨਾ ਸਮਝ ਲੈਣਾ ਵੀ ਗੁਰੂ ਸਾਹਿਬ ਨੇ ਕਿਹਾ ਵਰਤ ਰੱਖੋ, ਪਰ ਵਰਤ ਰੱਖੋ, ਉਹ ਕਿਹੜਾ ਵਰਤ ਰੱਖਣਾ ਹੈ? ਆਪਣੀ ਜ਼ੁਬਾਨ ਦਾ ਵਰਤ ਰੱਖੋ ਵੀ ਇਸ ਜ਼ੁਬਾਨ ਦੇ ਨਾਲ ਅੱਜ ਤੋਂ ਬਾਅਦ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ।
ਵਾਹਿਗੁਰੂ।
ਦੁਨੀਆ ਦੇ ਵਿੱਚ ਲੋਕ ਵਰਤ ਰੱਖਦੇ ਨੇ ਇੱਕ ਅੱਧੇ ਦਿਨ ਦਾ, ਭੋਜਨ ਛੱਡ ਦਿੱਤਾ, ਸਾਡਾ ਜੀ ਵਰਤ ਹੈ। ਪਰ ਗੁਰੂ ਸਾਹਿਬ ਕਹਿੰਦੇ ਇੱਕ ਦਿਨ ਨਹੀਂ ਰੱਖਣਾ ਵਰਤ, ਸਦਾ ਲਈ ਵਰਤ ਰੱਖ। ਆਪਣੀ ਜ਼ੁਬਾਨ ਦਾ ਵਰਤ ਰੱਖ, ਇਹ ਵੀ ਸਦਾ ਲਈ। ਕੰਨਾਂ ਦਾ ਵਰਤ ਰੱਖ ਵੀ ਇਹ ਤੋਂ ਅੱਜ ਅੱਜ ਤੋਂ ਬਾਅਦ ਇਹਨਾਂ ਕੰਨਾਂ ਦਾ ਵਰਤ ਹੈ, ਇਹਨਾਂ ਨਾਲ ਮਾੜਾ ਸੁਣਨਾ ਨਹੀਂ, ਮਾੜੀ ਨਿੰਦਿਆ ਨਹੀਂ ਸੁਣਨੀ, ਕਿਸੇ ਦੀਆਂ ਚੁਗਲੀਆਂ ਨਹੀਂ ਸੁਣਨੀਆਂ ਇਹਦੇ ਨਾਲ।
ਵਾਹਿਗੁਰੂ।
ਜ਼ੁਬਾਨ ਨਾਲ ਚੁਗਲੀ ਨਹੀਂ ਕਰਨੀ, ਅੱਖਾਂ ਨਾਲ ਮਾੜਾ ਨਹੀਂ ਦੇਖਣਾ।
ਵਾਹਿਗੁਰੂ
ਆਪਣੀਆਂ ਇੰਦਰੀਆਂ ਦਾ ਵਰਤ ਰੱਖ। ਮਹਾਰਾਜ ਕਹਿੰਦੇ ਜਪ ਤਪ ਸੰਜਮ ਮਨੈ ਮਾਹੇ, ਆਪਣੇ ਮਨ ਵਿੱਚ ਵਰਤ ਰੱਖ। ਪਰ ਕਹਿੰਦੇ ਬਿਨ ਨਾਵੈ ਧ੍ਰਿਗ ਜੀਵਾਸ। ਜੋ ਨਾਮ ਤੋਂ ਬਿਨਾ ਮਨ ਹੱਠ ਕਰਦੇ ਨੇ, ਜਪ ਕਰਦੇ ਨੇ, ਤਪ ਕਰਦੇ ਨੇ, ਸੰਜਮ ਵਰਤ ਰੱਖਦੇ ਨੇ, ਦੇਵੀ ਦੇਵਤਿਆਂ ਦੇ ਵਰਤ ਰੱਖਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦੀ ਜ਼ਿੰਦਗੀ ਲਾਹਨਤ ਦੇ ਯੋਗ ਹੈ।
ਵਾਹਿਗੁਰੂ ਵਾਹਿਗੁਰੂ।
ਬਿਨ ਨਾਵੈ, ਵੀ ਨਾਮ ਤੋਂ ਬਿਨਾ ਜਿਹੜਾ ਬੰਦਾ ਪਰਮੇਸ਼ਰ ਦੇ ਨਾਮ ਨੂੰ ਭੁਲਾ ਕੇ ਹੋਰ ਅਵਰੇ ਧੰਦੇ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ।
ਹਾਂ ਛੂਟੈ।
ਨਾਮ ਤੋਂ ਬਿਨਾ ਸਭ ਕੁਝ ਮਹਾਰਾਜ ਕਹਿੰਦੇ ਧ੍ਰਿਗਕਾਰ ਹੈ, ਧ੍ਰਿਗ ਜੀਵਾਸ। ਗੁਰਮਤੀ ਨਾਉ ਪਾਈਐ ਮਨਮੁਖ ਮੋਹ ਵਿਨਾਸ਼। ਔਰ ਜਿਹੜੇ ਗੁਰੂ ਦੀ ਸਿੱਖਿਆ ਤੇ ਤੁਰਦੇ ਨੇ, ਗੁਰੂ ਦੀ ਮੱਤ ਤੇ ਤੁਰਦੇ ਨੇ, ਉਹਨਾਂ ਨੂੰ ਨਾਮ ਪ੍ਰਾਪਤ ਹੋ ਜਾਂਦਾ। ਪਰ ਨਾਮ ਤੋਂ ਬਿਨਾਂ ਜਿਹੜੇ ਮਨਮੁਖ ਜੀਵ ਮਨ ਦੇ ਪਿੱਛੇ ਲੱਗਦੇ ਨੇ, ਉਹਨਾਂ ਦਾ ਵਿਨਾਸ਼ ਹੁੰਦਾ ਹੈ ਸੰਸਾਰ ਦੇ ਵਿੱਚ, ਉਹ ਆਪਣਾ ਨਾਸ਼ ਕਰ ਲੈਂਦੇ ਨੇ।
ਵਾਹਿਗੁਰੂ ਵਾਹਿਗੁਰੂ।
ਇਹ ਤਾਂ ਮਹਾਰਾਜ ਜੀ ਕਹਿੰਦੇ ਅਰਦਾਸ ਕਰਿਆ ਕਰੋ ਗੁਰੂ ਸਾਹਿਬ ਦੇ ਅੱਗੇ, ਜਿਉ ਭਾਵੈ ਤਿਉ ਰਾਖ ਤੂੰ ਨਾਨਕ ਤੇਰਾ ਦਾਸ। ਹੇ ਮਾਲਕ ਜੀ, ਮੈਂ ਦਾਸ ਤੁਹਾਡੀ ਪਨਾਹ ਦੇ ਵਿੱਚ ਆਇਆ ਵਾਂ, ਆਪ ਜੀ ਕਿਰਪਾ ਕਰੋ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਰੱਖੋ ਮੈਨੂੰ। ਅੱਗੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਪੌੜੀ ਉਚਾਰਦੇ ਨੇ, ਸਭ ਕੋ ਤੇਰਾ ਤੂੰ ਸਭ ਸਦਾ।
ਵਾਹਿਗੁਰੂ।
ਹੇ ਮਾਲਕ ਜੀ, ਸਾਰੇ ਜੀਵ ਤੇਰੇ ਨੇ ਔਰ ਤੁਸੀਂ ਸਾਰਿਆਂ ਦੇ ਹੋ।
ਵਾਹਿਗੁਰੂ।
ਸਭ ਕੋ ਤੇਰਾ ਤੂੰ ਸਭ ਸਦਾ, ਤੂੰ ਸਭਨਾ ਰਾਸ। ਔਰ ਸਾਰਿਆਂ ਨੂੰ ਮਾਲਕ ਜੀ ਤੁਸੀਂ ਆ ਮਨੁੱਖਾ ਜਾਮੇ ਦੀ ਰਾਸ ਭਾਵ ਪੂੰਜੀ, ਸਵਾਸਾਂ ਦੀ ਪੂੰਜੀ, ਦੁਨਿਆਵੀ ਧਨ ਦੀ ਪੂੰਜੀ ਤੁਸੀਂ ਸਾਰਿਆਂ ਨੂੰ ਬਖਸ਼ਿਸ਼ ਕਰਦੇ ਹੋ। ਅੱਗੇ ਮਹਾਰਾਜ ਕਹਿੰਦੇ ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸ। ਹੇ ਮਾਲਕ ਜੀ, ਜਿੰਨੇ ਵੀ ਸੰਸਾਰ ਦੇ ਜੀਵ ਜੰਤੂ ਨੇ, ਭਾਵੇਂ ਕੋਈ ਦੇਵੀ ਦੇਵਤਾ ਏ, ਗੁਰੂ ਸਾਹਿਬ ਤੇ ਕਹਿੰਦੇ ਦੇਵੀ ਦੇਵਤੇ ਵੀ ਉਸ ਪਰਮੇਸ਼ਰ ਦੇ ਕੋਲੋਂ ਮੰਗਦੇ ਨੇ। ਫਿਰ ਅਸੀਂ ਕਿਸੇ ਕੱਚੇ ਪਿੱਲੇ ਦੇ ਅੱਗੇ ਕਿਉਂ ਢੁਕੀਏ ਬਈ, ਸਿੱਧੇ ਉਸ ਰੱਬ ਦੇ ਨਾਲ ਜੁੜੀਏ ਅਸੀਂ।
ਵਾਹਿਗੁਰੂ। ਵਾਹਿਗੁਰੂ।
ਇਸ ਕਰਕੇ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਬਾਣੀ ਵਿੱਚ ਵੀ ਜਦੋਂ ਅਰਦਾਸ ਅਸੀਂ ਕਰਦੇ ਹਾਂ, ਅਰਦਾਸ ਮੰਨੀ ਇੱਕ ਦੇ ਦਰ ਤੇ ਜਾਂਦੀ ਹੈ।
ਜੀ ਕੀ ਏਕੈ ਹੀ ਪਹਿਮਾਨੀ, ਜੀਵ ਦੀ ਅਰਦਾਸ ਇੱਕ ਦੇ ਦਰ ਤੇ ਮੰਨੀ ਜਾਂਦੀ ਹੈ, ਫਿਰ ਵਿੱਚ ਵਿਚੋਲੇ ਪਾਉਣ ਦੀ ਕੋਈ ਲੋੜ ਨਹੀਂ ਗੁਰੂ ਸਾਹਿਬ ਕਹਿੰਦੇ।
ਵਾਹਿਗੁਰੂ।
ਇਸ ਕਰਕੇ ਪਾਤਸ਼ਾਹ ਕਹਿੰਦੇ ਸਾਡੇ ਵਿਚੋਲੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਹਨਾਂ ਨੂੰ ਵਿਚੋਲੇ ਬਣਾ ਲਾਂਗੇ, ਸੱਚ ਦੇ ਰਾਹ ਤੇ ਤੁਰ ਕੇ ਜ਼ਿੰਦਗੀ ਦਾ ਪਾਰ ਉਤਾਰਾ ਕਰ ਦੇਣਗੇ। ਇਸ ਕਰਕੇ ਗੁਰਦੇਵ ਕਹਿੰਦੇ ਸਭ ਤੁਧੈ ਪਾਸੋਂ ਮੰਗਦੇ, ਨਿਤ ਕਰ ਅਰਦਾਸ ਜਿਸ ਤੂੰ ਦੇ ਤਿਸ ਸਭ ਕਿਛ ਮਿਲਾ, ਇਕ ਨਾ ਦੂਰ ਹੈ ਪਾਸ। ਹੇ ਮਾਲਕ ਜੀ, ਜਿਸ ਨੂੰ ਤੁਸੀਂ ਦਾਤਾਂ ਦਿੰਦੇ ਹੋ, ਜਿਹੜਾ ਤੁਹਾਡਾ ਨਾਮ ਜਪੇਗਾ ਉਹਨੂੰ ਸਾਰੀਆਂ ਬਖਸ਼ਿਸ਼ਾਂ, ਧਰਮ, ਅਰਥ, ਕਾਮ, ਮੋਕਸ਼ ਸਭ ਕੁਝ ਬਖਸ਼ਿਸ਼ ਕਰ ਦਿੰਦੇ ਹੋ। ਔਰ ਜਿਹੜੇ ਮਨਮੁਖ ਨੇ ਉਹਨਾਂ ਵਾਸਤੇ ਤੁਸੀਂ ਬਹੁਤ ਦੂਰ ਹੋ, ਪਰ ਗੁਰਮੁਖਾਂ ਦੇ ਬਹੁਤ ਤੁਸੀਂ ਨੇੜੇ ਹੋ।
ਵਾਹਿਗੁਰੂ।
ਬਿਰਤੀ ਬਿਰਤੀ ਵਿੱਚ ਫਰਕ ਹੈ ਨਾ, ਮਨਮੁਖਾਂ ਦੀ ਬਿਰਤੀ ਹੋਰ ਹੁੰਦੀ ਹੈ, ਗੁਰਮੁਖਾਂ ਦੀ ਬਿਰਤੀ ਹੋਰ ਹੁੰਦੀ ਹੈ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਇੱਕ ਨਾ ਦੂਰ ਹੈ ਪਾਸ। ਕਈਆਂ ਲਈ ਬਹੁਤ ਦੂਰ ਹੈ ਰੱਬ, ਕਈਆਂ ਲਈ ਬਹੁਤ ਨੇੜੇ ਹੈ ਰੱਬ। ਇਸ ਕਰਕੇ ਗੁਰੂ ਸਾਹਿਬ ਅੱਗੇ ਕਿਰਪਾ ਕਰਦੇ ਨੇ, ਤੁਧ ਬਾਝੋਂ ਥਾਉ ਕੋ ਨਾਹੀ ਜਿਸ ਪਾਸੋਂ ਮੰਗੀਐ, ਮਨ ਵੇਖੋ ਕੋ ਨਿਰਜਾਸ। ਗੁਰੂ ਸਾਹਿਬ ਕਹਿੰਦੇ ਨਿਰਜਾਸ ਦਾ ਮਤਲਬ ਹੁੰਦਾ ਹੈ ਭਰੋਸਾ ਕਰ ਲਓ ਕਿ ਹੇ ਮਾਲਕ ਜੀ, ਤੁਹਾਡੇ ਤੋਂ ਬਿਨਾਂ ਕੋਈ ਦੂਜਾ ਥਾਂ ਸੁੱਝਦਾ ਨਹੀਂ ਸਾਨੂੰ।
ਵਾਹਿਗੁਰੂ।
ਥਾਂ ਸੁੱਝਦਾ ਨਹੀਂ ਵੀ ਜਿਹਦੇ ਕੋਲ ਜਾ ਕੇ ਅਸੀਂ ਆਪਣੇ ਹੱਥ ਅੱਡ ਕੇ ਮੰਗ ਲਈਏ, ਕੋਈ ਦਰ ਨਹੀਂ ਹੈ ਮਾਲਕ ਜੀ। ਇਸ ਕਰਕੇ ਮਹਾਰਾਜ ਸਾਨੂੰ ਗਿਆਨ ਦੇ ਰਹੇ ਨੇ, ਤੁਧ ਬਾਝੋ ਥਾਉ ਕੋ ਨਹੀਂ, ਵੀ ਤੁਹਾਡੇ ਤੋਂ ਬਿਨਾਂ ਕੋਈ ਥਾਂ ਨਹੀਂ ਹੈ ਜਿਸ ਪਾਸੋਂ ਮੰਗੀਐ। ਇਹ ਪੰਕਤੀ ਵੱਡੀ ਹੈ, ਇਹਦੇ ਵਿੱਚ ਤਿੰਨ ਥਾਂ ਵਿਸ਼ਰਾਮ ਲੱਗੇਗਾ।
ਵਾਹਿਗੁਰੂ।
ਤੁਧ ਬਾਝੋ ਥਾਉ ਕੋ ਨਹੀਂ, ਇੱਕ ਵਾਰ ਇੱਥੇ ਰੁਕਣਾ। ਜਿਸ ਪਾਸੋਂ ਮੰਗੀਐ, ਦੂਜੀ ਵਾਰ ਇੱਥੇ ਰੁਕਣਾ। ਤੀਸਰਾ ਵਿਸ਼ਰਾਮ ਹੈ ਮਨ ਵੇਖੋ ਕੋ ਨਿਰਜਾਸ, ਵੀ ਭਰੋਸਾ ਕਰ ਲਓ ਆਪਣੇ ਮਨ ਵਿੱਚ ਕਿ ਰੱਬ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਕੋਈ ਦੂਜਾ ਥਾਂ ਨਹੀਂ ਹੈ।
ਵਾਹਿਗੁਰੂ।
ਸਭ ਤੁਧੈ ਨੂੰ ਸਾਲਾਹ ਦੇ, ਦਰ ਗੁਰਮੁਖਾਂ ਨੂੰ ਪਰਗਾਸ। ਹੇ ਮਾਲਕ ਜੀ, ਸਾਰੇ ਜੀਵ ਤੁਹਾਨੂੰ ਸਲਾਉਂਦੇ ਨੇ, ਤੁਹਾਡਾ ਹੀ ਨਾਮ ਜਪਦੇ ਨੇ, ਔਰ ਜਿਹੜੇ ਗੁਰਮੁਖ ਜਨ ਤੁਹਾਡਾ ਨਾਮ ਜਪਦੇ ਨੇ ਉਹਨਾਂ ਦੇ ਅੰਦਰ ਤੁਹਾਡੇ ਨਾਮ ਦਾ ਚਾਨਣ ਹੋ ਜਾਂਦਾ ਹੈ। ਇਸ ਕਰਕੇ ਆਓ ਜੀ, ਇਹ ਅੱਜ ਦੇ ਸ਼ਬਦ ਦੀ ਵਿਚਾਰ ਤੁਸ਼ਬੁੱਧੀ ਦੇ ਨਾਲ ਸੰਪੂਰਨ ਕੀਤੀ ਹੈ। ਵਿਚਾਰਾ ਕਰਦਿਆਂ ਤੋਂ, ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ ਜੀ। ladivarkatha ਵਿਚਾਰ ਛਿਆਸੀ ਅੰਗ ਦੇ ਉੱਪਰ ਪਹੁੰਚ ਚੁੱਕੀ ਹੈ। ਸਾਰੀ ਸੰਗਤ ਨੇ ਹੁਣ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ,
ਪਿਆਰਿਓ ਜਨਮ ਮਰਨ ਕੀ ਟੇਕ,
ਮੁਖ ਉਜਲ ਸਦਾ ਸੁਖੀ,
ਸਦਾ ਸੁਖੀ ਨਾਨਕ ਸਿਮਰਤ ਏਕ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ,
ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ।
ਦਾਈ ਦਾ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਆਪਣੀ ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ
ਆ ਗਈ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਏ ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ।